'ਚ ਰਿਲੀਜ਼ ਨਹੀਂ ਹੋਵੇਗੀ ਪੰਜਾਬ ninety-five। ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਭਾਰਤ ਤੋਂ ਬਾਹਰ ਰਿਲੀਜ਼ ਹੋਵੇਗੀ diljit dosanjh ਦੀ ਫਿਲਮ punjab ninety-five। ਹਾਲਾਂਕਿ ਲੰਬੇ ਸਮੇਂ ਤੋਂ ਅੱਜ ਉਹ ਮੂਵੀ ਦੀ ਰਿਲੀਜ਼ ਲਟਕ ਰਹੀ ਸੀ। ਇਸ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਤੇ ਸੈਂਸਰ ਬੋਰਡ ਦੇ ਵੱਲੋਂ ਇੱਕ ਸੌ ਵੀਹ ਕੱਟ ਲਗਾਏ ਗਏ ਸੀ। ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਜਾ ਰਹੀ ਹੈ punjab ninety-five diljit dosanjh ਦੀ ਮੂਵੀ। ਹਿਊਮਨ ਐਕਟਿਵਿਸਟ ਜੋ ਨੇ ਉਹਨਾਂ ਤੇ ਆ ਪੂਰੀ ਆਧਾਰਿਤ ਹੈ ਫਿਲਮ। ਫਿਲਮ 'ਚ Jaswant Singh Khalra ਦਾ ਕਿਰਦਾਰ ਨਿਭਾ ਰਹੇ ਨੇ diljit dosanjh ਤੇ ਭਾਰਤ 'ਚ ਆ ਮੂਵੀ ਰਿਲੀਜ਼ ਨਹੀਂ ਹੋਏਗੀ punjab ninety-five। ਭਾਰਤ ਤੋਂ ਬਾਹਰ ਹੀ ਆ ਜੋ ਮੂਵੀ ਹੈ ਦਿਲਜੀਤ ਦੀ punjab ninety-five, ਇਸ ਨੂੰ ਰਿਲੀਜ਼ ਕੀਤਾ ਜਾਏਗਾ। ਭਾਰਤ ਤੋਂ ਬਾਹਰ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਹੋਵੇਗੀ। ਹਾਲਾਂਕਿ ਕਾਫੀ ਚਰਚਾਵਾਂ ਸਨ ਕਿ ਆ ਭਾਰਤ 'ਚ, ਪੰਜਾਬ 'ਚ ਮੂਵੀ ਰਿਲੀਜ਼ ਕਿਉਂ ਨਹੀਂ ਹੋ ਰਹੀ। ਸੈਂਸਰ ਬੋਰਡ ਦੇ ਵੱਲੋਂ ਤਮਾਮ ਇੱਕ ਸੌ ਵੀਹ ਕੱਟ ਲਗਾਏ ਗਏ ਸੀ। ਹਾਲ ਹੀ 'ਚ diljit dosanjh ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਸੀ ਕਿ ਅਗਲੇ ਮਹੀਨੇ, ਯਾਨੀ ਕਿ ਫਰਵਰੀ ਦੇ ਮਹੀਨੇ 'ਚ ਆ ਜੋ ਮੂਵੀ ਹੈ ਇਸ ਨੂੰ ਰਿਲੀਜ਼ ਕੀਤਾ ਜਾਏਗਾ। ਪਰ ਹੁਣ ਆ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੰਡੀਆ 'ਚ, ਭਾਰਤ 'ਚ ਆ ਜੋ ਮੂਵੀ ਹੈ ਇਸ ਨੂੰ ਰਿਲੀਜ਼ ਨਹੀਂ ਕੀਤਾ ਜਾਏਗਾ। ਭਾਰਤ ਤੋਂ ਬਾਹਰ ਬਿਨਾਂ ਕਿਸੇ ਕੱਟ ਤੋਂ ਆ ਜੋ ਮੂਵੀ ਹੈ, ਫਿਲਮ ਹੈ, ਆ ਰਿਲੀਜ਼ ਹੋਏਗੀ। ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ ਆ ਮੂਵੀ punjab ninety-five ਰਿਲੀਜ਼ ਹੋਣ ਜਾ ਰਹੀ ਹੈ। ਫਿਲਮ 'ਚ Jaswant Singh Khalra ਦਾ ਨਿਰਬਾ ਜੋ ਕਿਰਦਾਰ ਨੇ ਉਹ diljit dosanjh ਦੇ ਵੱਲੋਂ ਨਿਭਾਇਆ ਜਾ ਰਿਹਾ ਤੇ ਲੰਬੇ ਸਮੇਂ ਤੋਂ ਆ ਮੂਵੀ ਨੂੰ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਇਸ ਸਭ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਜਿਸ ਸਭ ਦੇ ਚਲਦੇ ਸੈਂਸਰ ਬੋਰਡ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ, ਇੱਕ ਸੌ ਵੀਹ ਕੱਟ ਲਗਾਏ ਗਏ ਸੀ। ਹਾਲਾਂਕਿ ਜੋ ਜਿਨੇ ਵੀ ਮੂਵੀਜ਼ ਦੇ ਨਿਰਮਾਤਾਵਾਂ ਨੇ ਉਹਨਾਂ ਦਾ ਇਸ ਗੱਲ ਦਾ ਜ਼ਿਕਰ ਸੀ ਕਿ ਸਾਨੂੰ ਕਾਫੀ ਨੁਕਸਾਨ ਜੋ ਹੈ ਹੁਣ ਤੱਕ ਝੱਲਣਾ ਪਿਆ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਆ ਜੋ ਮੂਵੀ ਹੈ ਇੰਡੀਆ 'ਚ ਰਿਲੀਜ਼ ਨਹੀਂ ਹੋ ਰਹੀ। ਮੇਰੇ ਨਾਲ ਮੇਰੇ ਸਹਿਯੋਗੀ ਸਾਹਿਲ ਫੋਨ ਲਾਈਨ ਤੇ ਜੁੜੇ ਹੋਏ ਨੇ। ਸਾਹਿਲ, ਜਾਨਣਾ ਚਾਹਾਂਗੇ ਕੀ ਕੁਝ ਰੀਜ਼ਨ ਇੰਡੀਆ 'ਚ ਆ ਮੂਵੀ ਰਿਲੀਜ਼ ਨਹੀਂ ਹੋ ਰਹੀ? ਹਾਲਾਂਕਿ ਆਊਟ ਆਫ ਇੰਡੀਆ ਦਾ ਅਸੀਂ ਜ਼ਿਕਰ ਕਰੀਏ ਤੇ ਬਿਨਾਂ ਕਿਸੇ ਕੱਟ ਤੋਂ ਆ ਮੂਵੀ ਰਿਲੀਜ਼ ਹੋਣ ਜਾ ਰਹੀ ਹੈ ਸੱਤ ਫਰਵਰੀ ਨੂੰ।
ਜੀ ਸਰ, ਜਿਹੜੀ ਜਾਣਕਾਰੀ ਤੁਸੀਂ ਦਰਸ਼ਕਾਂ ਨੂੰ ਦੱਸ ਰਹੇ ਹੋ ਬਿਲਕੁਲ ਸਹੀ ਹੈ ਕਿ ਜਿਹੜੀ ਫਿਲਮ punjab ninety five, ਜਿਹਦਾ ਇੰਤਜ਼ਾਰ ਮੇਰੇ ਖਿਆਲ ਤੋਂ ਖਾਸ ਤੌਰ ਤੇ ਪੰਜਾਬੀਆਂ ਨੂੰ ਬਹੁਤ ਲੰਮੇ ਸਮੇਂ ਤੋਂ ਸੀਗਾ, ਉਸ ਫਿਲਮ ਦੀ ਉਡੀਕ ਬਹੁਤ ਲੰਮੇ ਸਮੇਂ ਤੋਂ ਪੰਜਾਬੀ ਕਰ ਰਹੇ ਸੀਗੇ, ਬਟ ਹੁਣ ਫਾਈਨਲੀ ਉਹ ਫਿਲਮ ਰਿਲੀਜ਼ ਹੋਏਗੀ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਫਿਲਮ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਏਗੀ। ਹੋਏਗੀ ਜਾਂ ਨਹੀਂ ਹੋਏਗੀ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਬਟ ਉਹਨਾਂ ਨੇ ਇੰਟਰਨੈਸ਼ਨਲੀ ਕਨਫਰਮ ਜ਼ਰੂਰ ਕੀਤਾ ਹੈਗਾ ਕਿ ਇਹ ਫਿਲਮ ਬਾਹਰ ਰਿਲੀਜ਼ ਹੋ ਰਹੀ ਹੈ, ਜਿਸ ਦਾ ਮਤਲਬ ਇਹ ਹੈ ਕਿ ਇੰਡੀਆ 'ਚ ਫਿਲਮ ਰਿਲੀਜ਼ ਨਹੀਂ ਹੋਏਗੀ punjab ninety five. ਹੁਣ ਇਹਦੇ 'ਚ ਗੱਲ ਦੋ ਨੇ ਕਿ ਇੰਡੀਆ ਦੇ ਵਿੱਚ ਫਿਲਮ ਜੇ ਰਿਲੀਜ਼ ਕੀਤੀ ਜਾਏਗੀ, ਕਿਆ ਉਹ ਥੀਏਟਰਸ ਦੇ ਵਿੱਚ ਰਿਲੀਜ਼ ਕੀਤੀ ਜਾਏਗੀ? ਕਿਉਂਕਿ O T T platforms ਤੇ ਸਰਬ ਕੀ ਹੁੰਦਾ ਨਾ ਕਿ ਫਿਲਮਾਂ ਜਿਹੜੀਆਂ ਹੁੰਦੀਆਂ ਨੇ ਉਹ ਉੱਥੇ ਕੋਈ ਉੱਥੇ ਕੋਈ ਸਵਾਲ ਨਹੀਂ ਖੜਾ ਕਰਦਾ, ਉੱਥੇ ਕੋਈ ਕਿਸੇ ਵੀ ਤਰੀਕੇ ਦਾ ਸਵਾਲ ਨਹੀਂ ਖੜਾ ਹੁੰਦਾ ਜਦੋਂ O T T platform ਇਹਨਾਂ ਫਿਲਮਾਂ ਐਦਾਂ ਦੀਆਂ ਬਾਇਓ ਜੀਆਂ ਜਿਨ੍ਹਾਂ ਦੀ ਹਿਸਟਰੀ ਤੇ ਫਿਲਮ ਬਣਦੀ ਹੈ, ਜਿਨ੍ਹਾਂ ਦੀ ਬਾਇਓ ਤੇ ਫਿਲਮ ਬਣਦੀ ਹੈ, ਜਿਨ੍ਹਾਂ ਦੀ ਬਾਇਓਪਿਕ ਤੇ ਫਿਲਮ ਬਣਦੀ ਹੈ, ਉੱਦਾਂ ਦੀ ਫਿਲਮਾਂ ਤੇ O T T platform ਸਵਾਲ ਨਹੀਂ ਖੜੇ ਕਰਦੇ। ਤਾਂ ਹੁਣ ਇਹ ਵੀ ਇੱਕ ਖਾਸ ਤੌਰ ਤੇ ਸਵਾਲ ਇੱਕ ਜਿਹੜਾ ਹੈਗਾ ਉਹ ਗਿਣਿਆ ਜਾ ਸਕਦਾ ਹੈ ਕਿ ਜਿਹੜੀ punjab ninety five film ਹੋਏਗੀ, ਕਿਆ ਜਦੋਂ ਇੰਡੀਆ ਦੇ ਵਿੱਚ ਆਏਗੀ, ਕਿਆ ਉਹ ਸਿਰਫ O T T platform ਤੇ ਆਏਗੀ? ਬਟ ਇਹ ਇਹ ਕੁਐਸਚਨ ਮਾਰਕ ਹੈ। ਬਟ the second thing, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਇਸ ਫਿਲਮ ਨੂੰ ਸੱਤ ਤਰੀਕ ਨੂੰ ਜਿਹੜਾ ਹੈਗਾ ਉਹ ਉਹ ਰਿਲੀਜ਼ ਕੀਤਾ ਜਾਏਗਾ, ਇੰਟਰਨੈਸ਼ਨਲ ਰਿਲੀਜ਼ ਕੀਤਾ ਜਾਏਗਾ, ਮਤਲਬ ਕਿ ਇੰਡੀਆ ਦੇ ਵਿੱਚ ਇਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾਏਗਾ। ਐਂਡ ਦੂਜੀ ਗੱਲ ਇਹ ਵੀ ਹੈ ਕਿ ਇਹ ਫਿਲਮ ਅਨਕਟ ਰਿਲੀਜ਼ ਹੋਏਗੀ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਗੱਲਾਂ ਚੱਲ ਰਹੀਆਂ ਸੀਗੀਆਂ।
ਸਰਬਜੀਤ, ਫਿਲਮ ਦੇ ਜੋ ਮੇਕਰਸ ਨੇ, ਪ੍ਰੋਡਿਊਸਰਸ ਨੇ, ਉਹਨਾਂ ਦਾ ਬਿਆਨ, ਸਟੇਟਮੈਂਟ ਇਸ ਪੂਰੇ ਗੱਲ ਆਉਣ ਤੋਂ ਬਾਅਦ?
ਹਾਂਜੀ, ਕਿਉਂਕਿ ਉਹਨਾਂ ਨੇ ਨਾ ਇੱਕ ਚੀਜ਼ ਕਨਫਰਮ ਕੀਤੀ ਹੈ ਕਿ ਜਿਸ ਤਰੀਕੇ ਨਾਲ ਪਹਿਲਾਂ ਗੱਲਾਂ ਚੱਲ ਰਹੀਆਂ ਸੀਗੀਆਂ ਨਾ ਕਿ ਪੰਜਾਬ ਪਚਾਨਵੇਂ ਵਿੱਚ ਕੱਟਸ ਲੱਗਣੇ ਨੇ, ਵੀਹ ਕੱਟ, ਪਚਾਨਵੇਂ ਕੱਟ, ਇੱਕ ਸੌ ਵੀਹ ਕੱਟ, ਤੇ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਵੀ ਰਹੇ ਸੀਗੇ ਪਿਛਲੇ ਸਮੇਂ ਦੇ ਵਿੱਚ ਕਿ ਇਸ ਫਿਲਮ ਦਾ ਜ਼ਿਕਰ ਜਿਹੜਾ ਹੈਗਾ ਕਾਫੀ ਜ਼ਿਆਦਾ ਵੱਡੇ ਲੈਵਲ ਤੇ ਹੋ ਰਿਹਾ ਸੀਗਾ, ਕਿਉਂਕਿ ਹਰ ਕੋਈ ਇਨਸਾਨ ਜਾਣਨਾ ਚਾਹੁੰਦਾ ਹੈ, ਖਾਸ ਤੌਰ ਤੇ ਪੰਜਾਬੀ ਜਾਣਨਾ ਚਾਹੁੰਦੇ ਨੇ, ਅੱਜ ਦੀ ਜਨਰੇਸ਼ਨ ਜਾਣਨਾ ਚਾਹੁੰਦੀ ਹੈ ਕਿ Jaswant Singh Khalra ਕੌਣ ਸੀਗੇ, ਉਹਨਾਂ ਨੇ ਕੀ ਕੀਤਾ, ਉਹਨਾਂ ਦਾ ਇਤਿਹਾਸ ਕੀ ਸੀਗਾ, ਉਹਨਾਂ ਨੇ ਪੰਜਾਬ ਵਾਸਤੇ ਕੀ ਕੀਤਾ, ਉਹ ਜਾਣਨਾ ਚਾਹੁੰਦੇ ਨੇ।
ਹੂੰ
ਤਾਂ ਕਿਤੇ ਨਾ ਕਿਤੇ ਇਸ ਚੀਜ਼ ਦੀ ਉਡੀਕ ਲੋਕਾਂ ਨੂੰ ਅੱਜ ਤੱਕ ਮੇਰੇ ਖਿਆਲ ਤੋਂ ਰਹੇਗੀ, ਕਿਉਂਕਿ ਉਹ ਫਿਰ ਵੀ ਇਹਨਾਂ ਦੀ ਜਿਹੜੀ ਬਾਇਓਪਿਕ ਹੈਗੀ ਹੈ, ਜਿਹੜੀ ਇਹਨਾਂ ਦੇ ਬਾਰੇ ਨਹੀਂ ਜਾਣ ਸਕਣਗੇ ਲੋਕ, ਗੂਗਲ ਤੇ ਪੜ੍ਹ ਸਕਦੇ ਆ ਲੋਕ, ਕਿਤੇ ਨਾ ਕਿਤੇ ਉਹਨਾਂ ਉਹਨਾਂ ਬਾਰੇ ਸਰਚ ਕਰਕੇ ਪੜ੍ਹ ਸਕਦੇ ਆ, ਪਰ ਫਿਲਮ ਦਾ ਬਣਨਾ ਇੱਕ ਵੱਡਾ ਪਾਰਟ ਹੁੰਦਾ ਹੈ, ਕਿਉਂਕਿ ਉੱਥੇ ਇਨਸਾਨ ਹਰ ਕੋਈ ਦੇਖਦਾ। ਫਿਲਮ ਦੇ ਮੇਕਰਸ ਵੱਲੋਂ ਜਦੋਂ ਗੱਲ ਕੀਤੀ ਗਈ ਸਰਬ, ਉਹਨਾਂ ਨੇ ਇਹੀ ਗੱਲ ਕਹੀ ਕਿ ਜਿਹੜਾ ਫਿਲਮ ਹੈਗੀ ਆ ਉਹ ਪੰਜਾਬ ਵਿੱਚ ਜਾਂ ਇੰਡੀਆ ਦੇ ਵਿੱਚ ਉਹ ਪੂਰੇ ਤਰੀਕੇ ਦੀ ਕੋਸ਼ਿਸ਼ ਕਰ ਰਹੇ ਨੇ ਕਿ ਰਿਲੀਜ਼ ਕੀਤੀ ਜਾ ਸਕੇ, ਕਿਉਂਕਿ ਬੇਸ਼ੱਕ ਕੱਟਸ ਲਗਾ ਕੇ ਰਿਲੀਜ਼ ਕਰਨ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਇੱਕ ਇਹ ਵੀ ਚੀਜ਼ ਹੋ ਸਕਦੀ ਹੈ ਕਿ ਅਗਰ ਫਿਲਮ ਨੂੰ ਰਿਲੀਜ਼ ਕੀਤਾ ਜਾਵੇਗਾ ਇੰਡੀਆ ਦੇ ਵਿੱਚ ਤਾਂ O T T platform ਤੇ ਰਿਲੀਜ਼ ਕੀਤਾ ਜਾਵੇਗਾ।
ਹੂੰ
O T T platforms ਤੇ ਕੱਟਸ ਜਿਹੜੇ ਹੁੰਦੇ ਨੇ ਉਹ ਜ਼ਰੂਰੀ ਨਹੀਂ ਹੁੰਦੇ, ਉਹ ਉਹ ਇੱਕ ਉਹਨਾਂ ਦੀ ਕਾਲ ਹੁੰਦੀ ਹੈ, ਜਿਵੇਂ ਕਿ Netflix ਹੋ ਗਿਆ ਜਾਂ ਕੋਈ ਵੱਡੇ ਜਿਹੜੇ ਪਲੇਟਫਾਰਮਸ ਹੋ ਗਏ ਜਿੱਥੇ ਫਿਲਮਾਂ you know web series ਵਿਕਦੀਆਂ ਨੇ ਜਾਂ ਵੈਬ ਸੀਰੀਜ਼ ਪ੍ਰੋਡਿਊਸਰਸ ਆਪਣੇ ਮੇਕਰਸ ਜਿਹੜੇ ਹੈਗੇ ਨੇ ਆਪਣੀ ਵੈਬ ਸੀਰੀਜ਼ ਨੂੰ ਵੇਚਦੇ ਨੇ, Amazon ਵਰਗੇ ਜਿਹੜੇ ਪਲੇਟਫਾਰਮ ਹੋ ਗਏ, ਉੱਥੇ ਜਾ ਕੇ ਲੋਕ ਇਹਨਾਂ ਫਿਲਮਾਂ ਨੂੰ ਦੇਖ ਸਕਦੇ ਨੇ।
ਹੂੰ
ਬਟ ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਮੇਕਰਸ ਦੇ ਵੱਲੋਂ ਇਹ ਪੂਰੀ ਕੋਸ਼ਿਸ਼ ਹੈ ਕਿ ਇਸ ਫਿਲਮ ਨੂੰ ਇੰਡੀਆ ਦੇ ਵਿੱਚ ਵੀ ਜਲਦ ਤੋਂ ਜਲਦ ਰਿਲੀਜ਼ ਕੀਤਾ ਜਾਵੇ, ਕਿਉਂਕਿ ਅਗਰ ਗੱਲ ਕਿਸੇ ਇੰਡੀਅਨ ਬੰਦੇ ਦੀ ਹੋ ਰਹੀ ਹੈ, ਗੱਲ ਕਿਸੇ ਪੰਜਾਬੀ ਬੰਦੇ ਦੀ ਹੋ ਰਹੀ ਹੈ, ਤਾਂ ਜੇ ਫਿਲਮ ਇੰਡੀਆ ਦੇ ਵਿੱਚ ਹੀ ਨਹੀਂ ਲੱਗੇਗੀ ਤਾਂ ਉਸ ਚੀਜ਼ ਦਾ ਕੋਈ ਤੁਕ ਨਹੀਂ ਬਣਦਾ।
ਜੀ ਜੀ ਹੂੰ
ਬਾਹਰ ਜ਼ਰੂਰ ਇਸ ਫਿਲਮ ਨੂੰ ਹੁਣ ਰਿਲੀਜ਼ ਕੀਤਾ ਜਾ ਰਿਹਾ, ਪਰ ਇੱਕ ਚੀਜ਼ ਆਪਾਂ ਸਰਬ ਇਹਦੇ ਵਿੱਚ ਪੋਜ਼ਿਟਿਵ ਕਹਿ ਸਕਦੇ ਹਾਂ ਕਿ ਫਿਲਮ ਤੇ ਰੋਕ ਸੀਗੀ, ਫਿਲਮ ਤੇ ਬੈਨ ਸੀਗਾ, ਫਿਲਮ ਨੂੰ ਕਾਫੀ ਅੜਚਨਾਂ ਦਾ ਸਾਹਮਣਾ ਵੀ ਕਰਨਾ ਪਿਆ ਮੇਕਰਸ ਨੂੰ, ਪਰ ਹੁਣ ਕਿਤੇ ਨਾ ਕਿਤੇ ਅਸੀਂ ਕਹਿ ਲਈਏ ਤੀਹ ਜਾਂ ਚਾਲੀ ਪਰਸੈਂਟ ਇਸ ਫਿਲਮ ਨੂੰ ਹੁਣ ਦਿਖਾਇਆ ਜਾਏਗਾ, ਬੇਸ਼ੱਕ ਬਾਹਰ ਦਿਖਾਇਆ ਜਾਵੇ, ਕਿਉਂਕਿ ਪਹਿਲਾਂ ਤਾਂ all over world, pan India ਵੀ ਲਾ ਲਓ ਜਾਂ ਬਾਹਰ ਵੀ ਲਗਾ ਲਓ, ਸਾਰੇ ਪਾਸੇ ਬੈਨ ਕੀਤਾ ਗਿਆ ਸੀਗਾ।
ਹੂੰ
ਬਟ diljit dosanjh ਵੱਲੋਂ ਇਸ ਚੀਜ਼ ਦੀ ਇਸ ਚੀਜ਼ ਦੀ ਪੁਸ਼ਟੀ ਕੀਤੀ ਗਈ ਕਿ ਇਸ ਫਿਲਮ ਨੂੰ ਹੁਣ ਅਨਕਟ ਰਿਲੀਜ਼ ਕੀਤਾ ਜਾਵੇਗਾ, ਜਿਸ ਕਰਕੇ ਮੇਕਰ ਥੋੜਾ ਪੋਜ਼ਿਟਿਵ ਵੀ ਨੇ, ਬਟ ਕਿਤੇ ਨਾ ਕਿਤੇ ਥੋੜਾ ਨਿਰਾਸ਼ ਵੀ ਹੋ ਸਕਦੇ ਨੇ, ਕਿਉਂਕਿ ਅਸੀਂ ਜਿਵੇਂ ਗੱਲ ਕਰ ਰਹੇ ਸੀਗੇ ਨਾ ਕਿ ਹਾਂ ਪੰਜਾਬ ਪਚਾਨਵੇਂ ਅਸੀਂ ਪਹਿਲਾਂ ਵੀ ਕਾਫੀ ਪਿਛਲੇ ਦਿਨਾਂ ਵਿੱਚ ਵੀ ਕਾਫੀ ਜ਼ਿਕਰ ਕੀਤੇ, ਲੋਕਾਂ ਨੂੰ ਵੀ ਦੱਸਿਆ ਕਿ ਹਾਂ ਬਈ ਇਸ ਦਿਨ ਫਿਲਮ ਆ ਰਹੀ ਹੈ, ਇਸ ਦਿਨ ਫਿਲਮ ਆ ਰਹੀ ਹੈ।
ਜੀ ਸਰਬਜੀਤ, ਤੇ ਇੰਤਜ਼ਾਰ ਤੇ ਕਾਫੀ ਲੰਬੇ ਸਮੇਂ ਤੋਂ ਹੋ ਰਿਹਾ ਹੈ ਕਿ ਮੂਵੀ ਨੂੰ ਰਿਲੀਜ਼ ਕੀਤਾ ਜਾਏ। ਜੋ ਫਿਲਮ ਦੇ ਮੇਕਰਸ ਨੇ, ਉਹਨਾਂ ਨੂੰ ਵੀ ਕਾਫੀ ਨੁਕਸਾਨ ਝੱਲਣਾ ਪਿਆ ਹੈ। ਬਹੁਤ ਬਹੁਤ ਸ਼ੁਕਰੀਆ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਵੱਡੀ ਖਬਰ ਅਸੀਂ ਜ਼ਿਕਰ ਕਰ ਰਹੇ ਹਾਂ, ਭਾਰਤ ਤੋਂ ਬਾਹਰ ਰਿਲੀਜ਼ ਹੋਵੇਗੀ diljit dosanjh ਦੀ much awaited movie Punjab ninety five। Film 'ਚ Jaswant Singh Khalra ਦਾ ਕਿਰਦਾਰ ਨਿਭਾ ਰਹੇ ਨੇ diljit dosanjh। ਹਾਲਾਂਕਿ diljit dosanjh ਦੇ ਵੱਲੋਂ ਹਾਲ ਹੀ 'ਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿ ਅਗਲੇ ਮਹੀਨੇ ਹੀ ਆ ਮੂਵੀ ਜੋ ਹੈ ਉਹ ਰਿਲੀਜ਼ ਹੋਏਗੀ। ਮੇਰੇ ਨਾਲ ਮੇਰੇ ਸਹਿਯੋਗੀ ਪਰਮਿੰਦਰ ਤੇਜਾ ਫੋਨ ਲਾਈਨ ਤੇ ਜੁੜੇ ਹੋਏ ਨੇ। ਪਰਮਿੰਦਰ, ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ, ਆਖਿਰ ਅੱਜ ਉਹ ਮੂਵੀ ਹੈ ਕਦੋਂ ਰਿਲੀਜ਼ ਹੋਏਗੀ? ਪਰ ਹੁਣ ਵੀ ਜੋ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਮੂਵੀ ਦੇ ਜੋ ਰਿਲੀਜ਼ ਹੋਣ ਦਾ ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਆਊਟ ਆਫ ਇੰਡੀਆ, ਇੰਡੀਆ ਤੋਂ ਬਾਹਰ ਆ ਮੂਵੀ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ ਸੱਤ ਫਰਵਰੀ ਨੂੰ।
ਬਿਲਕੁਲ ਸਰਬਜੀਤ, ਜੇਕਰ ਭਾਰਤੀ ਫੈਨਸ ਦੀ ਗੱਲ ਕਰੀਏ, ਦਿਲਜੀਤ ਦੇ ਪੰਜਾਬੀਆਂ ਦੇ ਫੈਨਸ ਦੀ ਗੱਲ ਕਰੀਏ, ਪੰਜਾਬ ਦੇ ਦਰਸ਼ਕਾਂ ਦੀ ਗੱਲ ਕਰੀਏ, ਤਾਂ ਉਹਨਾਂ ਵਾਸਤੇ ਜ਼ਰੂਰ ਇਹ ਚੰਗੀ ਖਬਰ ਨਹੀਂ ਹੈ। ਹਾਲਾਂਕਿ ਇਹ ਜਦੋਂ teaser ਸਾਹਮਣੇ ਆਉਂਦਾ, ਪਹਿਲਾਂ ਅਜਿਹੀ ਜਾਣਕਾਰੀ ਸਾਹਮਣੇ ਇਹ ਸਾਫ਼ ਨਹੀਂ ਹੋ ਸਕਿਆ, ਪਰ ਜਦੋਂ ਅੱਜ ਕਰੀਬ ਦੋ ਘੰਟੇ ਪਹਿਲਾਂ diljit dosanjh ਦੇ ਵੱਲੋਂ ਫਿਲਮ ਦੇ ਇੱਕ ਗੀਤ ਦਾ ਹਿੱਸਾ ਜਿਹੜਾ ਕਿ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਕੀਤਾ ਜਾਂਦਾ ਹੈ, ਉਸ ਦੇ ਵਿੱਚ ਜੋ ਕੈਪਸ਼ਨ ਪਾਇਆ ਗਿਆ, ਕਿਤੇ ਨਾ ਕਿਤੇ ਉਸੇ ਤੋਂ ਹੀ ਇਹ ਸਾਫ਼ ਤੌਰ ਤੇ ਇਸ ਦਾ ਸਾਈਨ ਮਿਲ ਗਿਆ ਸੀ, ਇੰਡੀਕੇਸ਼ਨ ਜਿਸ ਦੇ ਵਿੱਚ ਲਿਖਿਆ ਗਿਆ ਕਿ Punjab ninety-five releases in cinemas internationally only on seventh February, full movie no cuts। ਇਸ ਤੋਂ ਆਪਣੇ ਆਪ ਦੇ ਵਿੱਚ ਸਮਝਿਆ ਜਾ ਸਕਦਾ ਹੈ ਕਿ ਇੰਟਰਨੈਸ਼ਨਲੀ ਇੱਕ ਤਾਂ ਇਸ ਦੇ ਵਿੱਚ ਇਹ ਸਾਫ਼ ਤੌਰ ਤੇ ਪਤਾ ਲੱਗ ਰਿਹਾ ਸੀਗਾ ਕਿ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ ਤੇ ਫੁੱਲ ਮੂਵੀ ਨੋ ਕੱਟਸ। ਤੁਹਾਨੂੰ ਯਾਦ ਹੋਵੇਗਾ ਕਿਉਂਕਿ ਫਿਲਮ ਦੀ ਸ਼ੂਟਿੰਗ ਦੋ ਢਾਈ ਸਾਲ ਪਹਿਲਾਂ ਹੀ ਕੰਪਲੀਟ ਹੋ ਗਈ ਸੀ, ਉਸ ਤੋਂ ਬਾਅਦ ਚ ਸੈਂਸਰ ਬੋਰਡ ਦੇ ਕੋਲ ਪਹੁੰਚੀ, ਆ ਇੱਕ ਸੌ ਵੀਹ ਕੱਟ ਲਗਾਉਣ ਦੇ ਲਈ ਕਿਹਾ ਗਿਆ। ਅੱਜ ਉਹ ਸੈਂਸਰ ਬੋਰਡ ਦੇ ਕੋਲ ਪੈਂਡਿੰਗ ਹੈ, ਕਿਉਂਕਿ ਜਦੋਂ ਕੱਟ ਲਗਾਏ ਜਾਂਦੇ ਉਸ ਤੋਂ ਬਾਅਦ ਚ ਇੱਕ ਪ੍ਰੋਪਰ ਸਰਟੀਫਿਕੇਸ਼ਨ ਮਿਲਦੀ ਹੈ, ਫਿਰ ਹੀ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੁੰਦੀ ਹੈ। ਤਾਂ ਜਦੋਂ ਇਹ ਕੈਪਸ਼ਨ ਪਾਇਆ ਗਿਆ, ਉਸ ਤੋਂ ਬਾਅਦ ਸਾਡੇ ਵੱਲੋਂ diljit dosanjh ਦੀ ਟੀਮ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਇਹ ਸਾਫ਼ ਹੋ ਗਿਆ ਕਿ ਭਾਰਤ ਦੇ ਵਿੱਚ ਫਿਲਹਾਲ ਰਿਲੀਜ਼ ਨਹੀਂ ਹੋਵੇਗੀ। ਗੱਲ ਕੀਤੀ ਜਾਵੇ ਬਾਕੀ ਦੇਸ਼ਾਂ ਦੀ, ਕਿਉਂਕਿ ਜਦੋਂ ਇਸ ਤਰੀਕੇ ਦੀ ਇਸ ਸਬਜੈਕਟ ਦੀ ਵਿਸ਼ੇ ਦੀ ਫਿਲਮ ਅਬਰੋਡ ਦੇ ਵਿੱਚ ਰਿਲੀਜ਼ ਹੁੰਦੀ ਹੈ ਤੇ ਇੱਕ ਭਰਵਾਂ ਹੁੰਗਾਰਾ ਵੀ ਮਿਲਦਾ ਉੱਥੇ।
ਹੂੰ
ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਫਿਲਮਾਂ ਨੇ ਪੰਜਾਬ ਦੇ ਵਿੱਚ ਬੈਨ ਲੱਗਾ, ਪੰਜਾਬ ਦੇ ਵਿੱਚ ਨਹੀਂ ਦਿਖਾਈਆਂ ਗਈਆਂ, ਅਬਰੋਡ ਦੇ ਵਿੱਚ ਫਿਲਮਾਂ ਵਿਖਾਈਆਂ ਗਈਆਂ। ਪਰ ਜੇਕਰ ਪੰਜਾਬੀਆਂ ਦੀ ਗੱਲ ਕਰੀਏ, ਭਾਰਤੀ ਫੈਨਸ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਜ਼ਰੂਰ ਇੰਤਜ਼ਾਰ ਕਰਨਾ ਪੈ ਸਕਦਾ ਹੈ।
ਪਰਮਿੰਦਰ, ਇਸ ਗੱਲ ਦਾ ਜ਼ਿਕਰ ਵੀ ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਕੀਤਾ ਗਿਆ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੀ ਕਹਿੰਦੇ ਹੋਏ ਨਜ਼ਰ ਆਏ ਸੀ, ਇੱਕ ਬਿਆਨ ਸਟੇਟਮੈਂਟ ਉਹਨਾਂ ਨੇ ਦਿੱਤੀ ਸੀ ਕਿ ਐਮਰਜੈਂਸੀ ਜੋ ਮੂਵੀ ਹੈ ਉਸ ਨੂੰ ਤੇ ਰਿਲੀਜ਼ ਡੇਟ ਮਿਲ ਗਈ, ਪਰ ਪੰਜਾਬ ਪਚਾਨਵੇਂ ਨੂੰ ਹੁਣ ਤੱਕ ਰਿਲੀਜ਼ ਡੇਟ ਇੰਡੀਆ 'ਚ ਨਹੀਂ ਮਿਲ ਪਾਈ।
ਬਿਲਕੁਲ ਸਰਬਜੋਤ, ਜਦੋਂ ਅਜਿਹੇ ਵਿਸ਼ਿਆਂ ਦੀਆਂ ਕੋਈ ਵੀ ਫਿਲਮਾਂ ਹੁੰਦੀਆਂ ਨੇ, ਇਸ ਤੋਂ ਪਹਿਲਾਂ ਜੇ ਹਾਲ ਹੀ ਦੇ ਵਿੱਚ ਐਮਰਜੈਂਸੀ ਫਿਲਮ ਦੀ ਗੱਲ ਕਰੀਏ, ਉਸੇ ਕਿਸ ਤਰੀਕੇ ਦਾ ਵਿਰੋਧ ਹੋਇਆ। ਜਦੋਂ ਕੋਈ ਪੀਰੀਅਡ ਮੂਵੀਜ਼ ਬਣਦੀ ਹੈ ਇਸ ਜਿਸ ਦੇ ਵਿੱਚ ਇਤਿਹਾਸ ਨੂੰ ਦਰਸਾਇਆ ਜਾਂਦਾ, ਕਈ ਅਜਿਹੀਆਂ ਕੜੀਆਂ ਹੁੰਦੀਆਂ ਨੇ, ਤਾਂ ਉਹ ਸੁਭਾਵਿਕ ਹੁੰਦਾ ਹੈ ਕਿ ਫਿਰ ਅਜਿਹੇ ਮੌਕੇ ਸੈਂਸਰ ਬੋਰਡ ਦੇ ਵੱਲੋਂ ਕਈ ਕੱਟ ਲਗਾਉਣ ਦੇ ਲਈ ਕਿਹਾ ਜਾਂਦਾ ਹੈ। ਪਰ ਇਹ ਕਿਹਾ ਜਾ ਸਕਦਾ ਹੈ ਕਿ ਜੇ ਇੱਕ ਸੌ ਵੀਹ ਕੱਟ ਜਿਸ ਤਰੀਕੇ ਨਾਲ ਸੈਂਸਰ ਬੋਰਡ ਦੇ ਵੱਲੋਂ ਕਹੇ ਗਏ ਨੇ, ਪਰ ਇਹ ਵੀ ਜ਼ਰੂਰ ਜੋ ਪ੍ਰੋਡਿਊਸਰਸ ਹੁੰਦੇ ਨੇ, ਜੋ ਪੂਰੀ ਟੀਮ ਹੁੰਦੀ ਹੈ, ਤਰਕ ਦਿੱਤਾ ਜਾਂਦਾ ਹੈ ਕਿ ਜੋ ਜਦੋਂ ਕੱਟ ਲਗਾਏ ਜਾਂਦੇ ਤੇ ਇੱਕ ਜਿਹੜੀ ਕੰਟੀਨਿਊਟੀ ਹੁੰਦੀ ਹੈ ਸਕਰੀਨ ਪਲੇਸ ਦੀ, ਉਸ ਦੇ ਵਿੱਚ ਜ਼ਰੂਰ ਰੁਕਾਵਟ ਆਉਂਦੀ ਹੈ।
ਹੂੰ
ਆਮ ਤੌਰ ਤੇ ਉਹ ਦਰਸ਼ਕ ਦੇ ਤੌਰ ਤੇ ਅਸੀਂ ਵੇਖਦੇ ਹਾਂ ਤਾਂ ਸਾਫ਼ ਤੌਰ ਤੇ ਪਤਾ ਵੀ ਲੱਗਦਾ ਜਦੋਂ ਕੱਟ ਲਗਾਏ ਜਾਂਦੇ ਨੇ ਅਨਨੈਸੈਸਰੀ ਇਸ ਤਰੀਕੇ ਦੇ ਨਾਲ। ਹਾਲਾਂਕਿ ਉਸ ਦੇ ਪਿੱਛੇ ਅਲੱਗ ਤਰਕ ਦਿੱਤਾ ਜਾਂਦਾ ਹੈ, ਸੈਂਸਰ ਬੋਰਡ ਦੇ ਵੱਲੋਂ ਆਪਣਾ ਕੰਮ ਕੀਤਾ ਜਾਂਦਾ ਹੈ। ਇੱਕ ਸੌ ਵੀਹ ਕੱਟ ਲਗਾਉਣ ਤੋਂ ਬਾਅਦ ਚ ਭਾਰਤ ਦੇ ਵਿੱਚ ਕਦੋਂ ਹਰੀ ਝੰਡੀ ਮਿਲਦੀ ਹੈ, ਇਸ ਦਾ ਤੇ ਇੰਤਜ਼ਾਰ ਕਰਨਾ ਹੋਵੇਗਾ।
ਜੀ
ਪਰ ਜਿਹੜੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਰਹਿ ਰਹੇ ਨੇ, ਜਿਨ੍ਹਾਂ ਦੇ ਵੱਲੋਂ ਅਜਿਹੀਆਂ ਮੂਵੀਜ਼ ਦਾ ਇੰਤਜ਼ਾਰ ਕੀਤਾ ਗਿਆ, ਉਹਨਾਂ ਵਾਸਤੇ ਜ਼ਰੂਰ ਚੰਗੀ ਖਬਰ ਹੈ ਕਿ ਉਹ ਸੱਤ ਫਰਵਰੀ ਨੂੰ ਚਾਹੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਉੱਥੇ ਵੀ ਕਿਉਂਕਿ ਵੱਡੀ ਗਿਣਤੀ ਵਿੱਚ ਪੰਜਾਬੀ ਰਹਿ ਰਹੇ ਨੇ, ਉਹ ਜ਼ਰੂਰ ਨੇੜੇ ਦੇ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਵੇਖ ਸਕਦੇ ਨੇ।
ਹੂੰ ਹੂੰ
ਪਰ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਿਹੜੇ ਫੈਨਸ ਨੇ, ਉਹਨਾਂ ਨੂੰ ਜ਼ਰੂਰ ਇੰਤਜ਼ਾਰ ਕਰਨਾ ਪਵੇਗਾ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਸਾਨੂੰ ਤਮਾਮ ਜਾਣਕਾਰੀ ਦੇਣੇ ਤੇ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਭਾਰਤ ਤੋਂ ਬਾਹਰ ਰਿਲੀਜ਼ ਹੋਵੇਗੀ diljit dosanjh ਦੀ ਮੱਚ ਅਵੇਟਡ ਮੂਵੀ, ਕਿਉਂਕਿ ਫੈਨਸ ਉਹਨਾਂ ਦੇ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਲੰਬੇ ਅਰਸੇ ਤੋਂ ਅੱਜ ਮੂਵੀ ਹੈ ਲਟਕੀ ਹੋਈ ਹੈ, ਸੈਂਸਰ ਬੋਰਡ ਦੇ ਕੋਲ ਵੀ ਗਈ ਸੀ। ਇੱਕ ਸੌ ਵੀਹ ਕੱਟ ਸੈਂਸਰ ਬੋਰਡ ਦੇ ਵੱਲੋਂ ਹੁਣ ਤੱਕ ਲਗਾ ਦਿੱਤੇ ਗਏ ਨੇ, ਪਰ ਵਿਦਆਊਟ ਐਨੀ ਕੱਟ ਜੋ ਹੈ ਆਊਟ ਆਫ ਇੰਡੀਆ ਆ ਮੂਵੀ ਸੱਤ ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ।